ਸਾਈਂ ਜੀ, Sailaddishah ਜੀ ਸਰਕਾਰ, Nakodar ਵਾਲੀ ਸਰਕਾਰ, ਦਾਤਾ ਜੀ ਦੇ ਬਾਹਿਆਤ ਦੀ ਗੱਲ ਹੈ, ਜਦੋਂ ਬਾਹਿਆਤ ਸਨ। ਬਈ ਤਵੱਜੋ, ਸ਼ਾਮਾਂ ਪਈਆਂ, ਆਪਣੇ ਡਰਾਈਵਰ ਨੂੰ ਕਹਿੰਦੇ Sailaddishah ਜੀ, ਕਹਿੰਦੇ ਬਈ ਗੱਡੀ ਕੱਢ। ਹੁਕਮ ਜੀ। ਗੱਡੀ ਕੱਢ ਲਈ। ਬਈ ਚੁੱਪ ਕਰਕੇ ਸੁਣਨਾ, ਚੁੱਪ ਕਰਕੇ ਸੁਣਨਾ, ਤਵੱਜੋ ਨਾਲ। ਗੱਡੀ ਕੱਢ ਲਈ, ਨਾ ਤਾਂ ਡਰਾਈਵਰ ਨੇ ਪੁੱਛਿਆ ਜਾਣਾ ਕਿੱਥੇ ਆ, ਨਾ ਸਾਈਂ ਜੀ ਨੇ ਦੱਸਿਆ ਜਾਣਾ ਕਿੱਥੇ ਆ। ਗੱਡੀ Nakodar ਦਰਬਾਰ ਚੋਂ ਨਿਕਲੀ ਤੇ ਕਹਿੰਦੇ ਨੂਰ ਮਹਿਲ ਵਾਲਾ ਰੋਡ ਪਾ ਲਾ। ਤੇ ਜਦੋਂ ਨੂਰ ਮਹਿਲ ਵਾਲਾ ਰੋਡ ਪਾਈ ਗੱਡੀ ਤੇ ਥੋੜਾ ਹਨੇਰਾ ਹੋ ਗਿਆ, ਸਰਦੀਆਂ ਦਾ ਸਮਾਂ, ਸਰਦੀਆਂ ਦਾ ਸਮਾਂ, ਹਨੇਰਾ ਜਲਦੀ ਹੋ ਗਿਆ। ਤੇ ਉਹ ਰੋਡ ਸੀ ਟੁੱਟਾ ਹੋਇਆ, ਰੋਡ ਸਾਰਾ ਬਣਦਾ ਸੀ। ਉਹ ਰੋਡ ਦੇ ਆਲੇ ਦੁਆਲੇ ਕੁਝ ਝੁੱਗੀਆਂ ਝੌਂਪੜੀਆਂ ਜਿਹੜੇ ਰੋਡ ਦੇ ਉੱਪਰ ਮਜ਼ਦੂਰ ਕੰਮ ਕਰਦੇ ਸਨ ਉਹਨਾਂ ਨੇ ਪਾਈਆਂ, ਅੱਗ ਬਾਲੀ ਹੋਈ ਤੇ ਕੋਈ ਰੋਟੀ ਬਣਾ ਰਿਹਾ, ਕੋਈ ਸਬਜ਼ੀ ਬਣਾ ਰਿਹਾ। ਸਮਾਂ ਸੀ ਉਸ ਵਕਤ, ਥੋੜੇ ਪੰਜਾਬ ਦੇ ਜਿਹੜੇ ਹਾਲਾਤ ਸੀ ਉਹ ਨਾਜ਼ੁਕ ਸੀ। ਚੁਰਾਸੀ, ਤਿਰਾਸੀ, ਬਿਆਸੀ ਦੀ ਗੱਲ ਹੈ। ਸਮਾਂ ਸੀ ਨਾਜ਼ੁਕ। ਡਰਾਈਵਰ ਡਰ ਗਿਆ, ਕਹਿੰਦਾ ਸਾਈਂ ਜੀ ਜਾਣਾ ਕਿੱਥੇ ਹੈ, ਮੈਨੂੰ ਦੱਸ ਤਾਂ ਦਿਵੋ। ਕਹਿੰਦੇ Madalishareef ਜਾਣਾ ਹੈ, ਦਾਤਾ ਅਲੀ ਅਹਿਮਦ ਜੀ ਦਾ ਦੀਦਾਰ ਕਰਕੇ ਆਉਣਾ, Madalishareef ਜਾਣਾ। ਕਹਿੰਦੇ ਸਾਈਂ ਜੀ ਤੁਸੀਂ ਪਹਿਲਾਂ ਤਾਂ ਦੱਸ ਦੇ, ਆਪਾਂ ਕਿਸੇ ਗਨਮੈਨ ਨੂੰ ਨਾਲ ਲੈ ਲੈਂਦੇ, ਕੋਈ ਦੋ ਚਾਰ ਬੰਦੇ ਨਾਲ ਲੈ ਲੈਂਦੇ, ਆਪਣੀ ਤਾਂ ਡਿੱਗੀ ਤਾਂ ਨੋਟਾਂ ਨਾਲ ਭਰੀ ਪਈ ਹੈ, ਡਿੱਗੀ 'ਚ ਤਾਂ ਪੈਸਾ ਹੀ ਬਹੁਤ ਪਿਆ, ਜੇ ਰਸਤੇ ਦੇ ਵਿੱਚ ਕੋਈ ਚੋਰ ਉਚੱਕੇ ਪੈ ਗਏ, ਲੁਟੇਰੇ ਪੈ ਗਏ ਤੇ ਆਪਣੇ ਕੋਲ ਤੇ ਹਥਿਆਰ ਵੀ ਕੋਈ ਨਹੀਂ ਸਾਈਂ ਜੀ। ਕਹਿੰਦੇ ਅੱਛਾ। ਗੱਡੀ ਰੋਡ ਦੇ ਵਿਚਾਲੇ ਰੁਕਵਾ ਲਈ। ਹੁਣ ਆਲੇ ਦੁਆਲੇ ਝੁੱਗੀਆਂ ਝੌਂਪੜੀਆਂ ਵਾਲੇ ਮਜ਼ਦੂਰ ਬੈਠੇ, ਬਾਹਰ ਨਿਕਲੇ, ਡਿੱਗੀ ਖੋਲੀ, Sailaddishah ਨੇ ਆਵਾਜ਼ ਮਾਰੀ, ਕਹਿੰਦੇ ਆਓ ਬਈ ਅੱਜ ਫਕੀਰੀ ਦਾ ਖਜ਼ਾਨਾ ਲੁੱਟ ਰਿਹਾ, ਲੈਣਾ ਕਿਸੇ ਨੇ? ਲਾਈਨਾਂ ਲੱਗ ਗਈਆਂ ਲੋਕਾਂ ਦੀਆਂ। ਸਾਈਂ ਜੀ ਨੇ ਵੰਡਣਾ ਸ਼ੁਰੂ ਕਰ ਦਿੱਤਾ, ਵੰਡਣਾ ਸ਼ੁਰੂ ਕਰਤਾ, ਜੋ ਜੋ ਹੱਥ 'ਚ ਆਇਆ ਵੰਡੀ ਗਏ, ਵੰਡੀ ਗਏ, ਵੰਡੀ ਗਏ। ਡਿੱਗੀ ਹੋ ਗਈ ਖਾਲੀ। ਜਦੋਂ ਡਿੱਗੀ ਖਾਲੀ ਹੋਈ ਨਾ, ਡਰਾਈਵਰ ਨੂੰ ਕਹਿੰਦੇ, ਕਹਿੰਦੇ ਹੁਣ ਤਾਂ ਨਹੀਂ ਕੋਈ ਲੁੱਟੂ? ਕਹਿੰਦੇ ਨਾ ਜੀ ਹੁਣ ਤਾਂ ਕਿਹਨੇ ਲੁੱਟਣਾ? ਕਹਿੰਦੇ ਹੁਣ ਤਾਂ ਜੀ ਕਿਹਨੇ ਲੁੱਟਣਾ, ਚੱਲ ਫਿਰ। ਕਹਿੰਦੇ ਯਾਰ ਨੇ ਯਾਰ ਦਾ ਦੀਦਾਰ ਕਰਕੇ ਆਉਣਾ। ਜਿੰਨਾ ਪੱਕਾ ਯਾਰ ਬਣਾਇਆ
ਉਹੀ ਪਾਰ ਜਾਣਗੇ, ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ, ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ, ਜਿਹਨਾਂ ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ, ਜਿਹਨਾਂ ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ, ਜਿਹਨਾਂ ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ।
ਜਿਹਦਾ ਉਹ ਜਿੰਨਾ ਜਿਨ੍ਹਾਂ ਨੇ ਪੱਕਾ ਯਾਰ ਬਣਾਇਆ
ਉਹੀ ਪਾਰ ਜਾਣਗੇ। ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ। ਜਿਨ੍ਹਾਂ ਨੇ ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ। ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ।
ਜਿਨ੍ਹਾਂ ਨੇ ਮੁਰਸ਼ਿਦ ਨਾਮ ਪੁਕਾਇਆ,
ਜਿਨ੍ਹਾਂ ਨੇ ਮੁਰਸ਼ਿਦ ਨਾਮ ਪੁਕਾਇਆ,
ਜਿਨ੍ਹਾਂ ਨੇ ਮੁਰਸ਼ਿਦ ਨਾਮ ਪੁਕਾਇਆ, ਜਿਨ੍ਹਾਂ ਨੇ ਮੁਰਸ਼ਿਦ ਨਾਮ ਜਿਨ੍ਹਾਂ ਨੇ ਮੁਰਸ਼ਿਦ ਉਹੀ ਪਾਰ ਜਾਣਗੇ।
ਪੁਕਾਇਆ, ਨਾਮ ਪੁਕਾਇਆ, ਜਿਨ੍ਹਾਂ ਨੇ ਮੁਰਸ਼ਿਦ ਨਾਮ।